ਗੁਰੂ ਸਾਹਿਬਾਂ ਦੀ ਸਾਜੀ ਨਿਵਾਜੀ, ਗੁਰੂ ਰੂਪ, ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਬੁਲਾਓ ਫਤਿਹ ਜੀ, ਕਰੋ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮਾਲਕ ਦੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਹੋਈ ਹੈ। ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ ਹਨ। ਸੋ ਸਤ ਸੰਗਤ ਦੇ ਵਿੱਚ ਬੈਠ ਕਰਕੇ ਉਸ ਪਰਮੇਸ਼ਰ ਦਾ, ਉਸ ਹਰੀ ਦਾ ਨਾਮ ਜਪ ਕਰ ਰਹੇ ਸੀ। ਔਰ ਇਹ ਨਾਮ ਜਪ ਅਸੀਂ ਕਿਉਂ ਕਰਦੇ ਹਾਂ? ਕਿ ਸਾਡਾ ਮਨ ਇਸ ਮਾਇਆ ਦੇ ਇਲਾਕੇ ਚੋਂ ਨਿਕਲ ਕੇ, ਇਸ ਮਾਇਆ ਦੇ ਦੇਸ਼ ਚੋਂ ਨਿਕਲ ਕੇ ਆਪਣੇ ਘਰ ਚਲਾ ਜਾਏ ਤੇ ਆਪਣੇ ਘਰ ਜਾ ਕੇ ਜੋ ਸਾਡਾ ਮਕਸਦ ਹੈ, ਜੋ ਸਾਡਾ ਮਨੋਰਥ ਹੈ, ਉਹਦੇ ਵਿੱਚ ਸਫਲਤਾ ਹਾਸਲ ਕਰ ਲਵੇ। ਆਪਣੇ ਘਰ ਜਾ ਕੇ ਉਸ ਮਾਲਕ ਨੂੰ ਮਿਲ ਲਵੇ, ਨਾਮ ਦੀ ਪ੍ਰਾਪਤੀ ਕਰ ਲਵੇ। ਸੋ ਦੇਖੋ, ਗੁਰਬਾਣੀ ਗੁਰੂ ਦੇ ਵਿੱਚ ਮਹਾਰਾਜ ਸਮਝਾਉਣਾ ਕਰਦੇ ਹਨ, ਕਹਿੰਦੇ ਹਨ, ਕਹਿਤ ਕਬੀਰ ਸੁਣੋ ਰੇ ਸੰਤੋ, ਖੇਤ ਹੀ ਕਰੋ ਨਿਬੇੜਾ। ਕਹਿੰਦੇ, ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭਉਜਲ ਫੇਰਾ। ਕਹਿੰਦੇ ਵੀ ਇਹ ਸਰੀਰ ਰੂਪੀ ਖੇਤ ਦੇ ਅੰਦਰ ਰਹਿੰਦਿਆਂ ਰਹਿੰਦਿਆਂ ਹੀ ਆਪਣਾ ਨਿਬੇੜਾ ਕਰਵਾਉਣਾ। ਤੇ ਫਿਰ ਮਹਾਰਾਜ ਗੁਰਬਾਣੀ ਦੇ ਵਿੱਚ ਸਮਝਾਉਣਾ ਕਰਦੇ ਆ, ਕਹਿੰਦੇ ਨਿਬੇੜਾ ਕਦੋਂ ਹੋਏਗਾ? ਉਹ ਫਿਰ ਮਹਾਰਾਜ ਗੁਰਬਾਣੀ ਦੇ ਵਿੱਚ ਸਮਝਾਉਂਦੇ ਨੇ, ਕਹਿੰਦੇ ਗੁਰ ਪ੍ਰਸਾਦੀ ਬੂਝ ਲੇ ਤਉ ਹੋਏ ਨਿਬੇੜਾ। ਗੁਰ ਪ੍ਰਸਾਦੀ ਬੂਝ ਲੇ ਤਉ ਹੋਏ ਨਿਬੇੜਾ, ਘਰ ਘਰ ਨਾਮ ਨਿਰੰਜਣਾ, ਘਰ ਘਰ ਨਾਮ ਨਿਰੰਜਣਾ, ਸੋ ਠਾਕੁਰ ਮੇਰਾ। ਹੁਣ ਇੱਥੇ ਕਿਹੜੇ ਘਰ ਦੀ ਗੱਲ ਕੀਤੀ ਹੈ? ਇੱਥੇ ਕਿਹੜੇ ਘਰ ਦੀ ਗੱਲ ਕੀਤੀ ਹੈ? ਜੇ ਇੱਕ ਹੈ ਸਰੀਰਕ ਰੂਪੀ ਘਰ ਹੈ, ਇੱਕ ਹੈ ਸਰੀਰਕ ਰੂਪੀ ਘਰ ਦੇ ਲਈ ਘਰ ਇੱਟਾਂ ਰੋੜਿਆਂ ਦਾ ਹੀ ਜਿਹੜਾ ਬਣਾਇਆ, ਇੱਕ ਉਹ ਘਰ ਵਾ, ਇੱਕ ਮਨ ਦਾ ਘਰ ਆ, ਇੱਕ ਮਨ ਦਾ ਘਰ ਆ। ਮਨ ਦਾ ਘਰ ਕਿਹੜਾ ਵਾ? ਨਿਜ ਘਰ, ਥੇਰ ਘਰ ਜਿਹਨੂੰ ਕਹਿ ਦਿੰਦੇ ਆ, ਜਿਹਨੂੰ ਦਸਵਾਂ ਦਵਾਰ ਵੀ ਕਹਿ ਦਿੰਦੇ ਆ, ਜਿਹਨੂੰ ਅਬਚਲ ਨਗਰ ਵੀ ਕਹਿ ਦਿੰਦੇ ਆ। ਹੁਣ ਕਹਿੰਦੇ ਵੀ ਹਰੇਕ ਘਰ ਦੇ ਵਿੱਚ ਨਾਮ ਆ ਤੇ ਠਾਕੁਰ ਵੀ ਆ, ਕਿਉਂਕਿ ਜਦ ਤੱਕ ਨਾਮ ਦੀ ਪ੍ਰਾਪਤੀ ਨਹੀਂ ਕਰ ਲੈਂਦੇ, ਜਦ ਤੱਕ ਨਾਮ 'ਚ ਸਮਾ ਨਹੀਂ ਜਾਂਦੇ, ਉਹ ਠਾਕੁਰ ਨੂੰ ਨਹੀਂ ਮਿਲ ਸਕਦੇ।
ਕਿਉਂਕਿ ਜੋ ਸਾਡਾ ਮਕਸਦ ਆ ਜੰਮਣ ਮਰਨ ਖੰਡਨ ਕਰਨਾ, ਅਬਿਨਾਸੀ ਨੂੰ ਪਾਉਣਾ, ਉਹ ਅਸੀਂ ਰੋਜ਼ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਵਿੱਚ ਦ੍ਰਿੜ ਕਰਦੇ ਹਾਂ। ਹਰ ਜਨ ਹਰ ਹਰ ਨਾਮ ਸਮਾਣੇ, ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ, ਅਵਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਹੁਣ ਇਹ ਨਾਮ ਦੀ ਪ੍ਰਾਪਤੀ ਕਹਿੰਦੇ ਹੋਏਗੀ ਸਰੀਰ ਰੂਪੀ ਭਾਵ ਕਿ ਘਰ ਦੇ ਅੰਦਰ, ਨਿਜ ਘਰ ਦੇ ਅੰਦਰ। ਇਹ ਇੱਥੇ ਕਿਹੜੇ ਘਰ ਦੀ ਗੱਲ ਕੀਤੀ? ਨਿਜ ਘਰ ਦੀ। ਨਾਸਵਾਨ ਘਰ ਦੀ ਗੱਲ ਨਹੀਂ ਕੀਤੀ ਇਹ ਸਰੀਰ ਰੂਪੀ ਘਰ ਦੀ, ਇਹ ਨਿਜ ਘਰ ਦੀ ਗੱਲ ਕੀਤੀ ਵੀ ਉੱਥੋਂ ਇਹ ਨਾਮ ਦੀ ਪ੍ਰਾਪਤੀ ਹੋਏਗੀ। ਕਹਿੰਦੇ ਵੀ ਇਹ ਵੀ ਜੇ ਗੁਰੂ ਦੀ ਕਿਰਪਾ ਦੁਆਰਾ ਗੁਰ ਪ੍ਰਸਾਦੀ ਬੂਝ ਲਏ ਤਾਂ ਉਹ ਹੋਏ ਨਿਬੇੜਾ, ਘਰ ਘਰ ਨਾਮ ਨਿਰੰਜਣਾ ਸੋ ਠਾਕੁਰ ਮੇਰਾ। ਇਹ ਵੀ ਜੇ ਗੁਰੂ ਦੀ ਕਿਰਪਾ ਹੋ ਜੇ, ਤੂੰ ਗੁਰੂ ਦੀ ਮੱਤ ਅਖਤਿਆਰ ਕਰ ਲੈ। ਤੇ ਫਿਰ ਅਗਲੇ ਸ਼ਬਦ 'ਚ ਸਮਝਾ ਰਹੇ, ਕਹਿੰਦੇ ਬਿਨ ਗੁਰ ਸ਼ਬਦ ਨਾ ਛੂਟੀਐ, ਬਿਨ ਗੁਰ ਸ਼ਬਦ ਨਾ ਛੂਟੀਐ, ਦੇਖੋ ਵਿਚਾਰਾ। ਕਹਿੰਦੇ ਵਿਚਾਰ ਕਰਕੇ ਦੇਖ ਲਓ, ਬਿਨਾਂ ਗੁਰੂ ਦੇ ਸ਼ਬਦ ਤੋਂ ਛੁੱਟਿਆ ਨਹੀਂ ਜਾ ਸਕਦਾ ਇੱਥੋਂ। ਇਹ ਕਲੀਅਰ ਕਰ ਦਿੱਤਾ। ਇਹ ਵੇਖੋ, ਇੱਕ ਤਾਂ ਇੱਥੇ ਕਲੀਅਰ ਕੀਤਾ ਵੀ ਨਾਮ ਦੀ ਗੱਲ ਕੀਤੀ ਆ, ਇੱਕ ਪਰਮੇਸ਼ਰ ਦੀ ਗੱਲ ਕੀਤੀ ਠਾਕੁਰ ਦੀ, ਇੱਕ ਗੁਰੂ ਦੀ ਗੱਲ ਕੀਤੀ ਆ, ਤੇ ਇੱਕ ਇਹ ਸ਼ਬਦ ਦੇ ਵਿੱਚ ਗੁਰ ਸ਼ਬਦ ਦੀ ਗੱਲ ਕੀਤੀ ਹੈ। ਤੇ ਗੁਰ ਸ਼ਬਦ ਕਿਹੜੇ ਦੀ ਗੱਲ ਕੀਤੀ ਆ? ਜਿਹੜਾ ਗੁਰੂ ਤੋਂ ਸਾਨੂੰ ਮਿਲਦਾ, ਜਿਹਨੂੰ ਅਸੀਂ ਗੁਰਮੰਤਰ ਵੀ ਕਹਿ ਸਕਦੇ ਹਾਂ, ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ ਪੌਣ ਗੁਰੂ ਗੁਰ ਸ਼ਬਦ ਹੈ, ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਇਹ ਸ਼ਬਦ ਦੀ ਇੱਥੇ ਗੱਲ ਕੀਤੀ ਹੈ। ਇਹ ਸ਼ਬਦ ਦੀ ਮਹਾਨਤਾ ਦੱਸ ਰਹੇ ਆ। ਕਹਿੰਦੇ ਬਿਨ ਗੁਰ ਸ਼ਬਦ ਨਾ ਛੂਟੀਐ, ਦੇਖੋ ਵਿਚਾਰਾ। ਕਹਿੰਦੇ ਵਿਚਾਰ ਕੇ ਦੇਖ ਲਓ, ਸ਼ਬਦ ਤੋਂ ਬਗੈਰ ਵਿਚਾਰਾਂ ਤੋਂ ਰਹਿਤ ਹੋ ਕੇ ਪੌਣ ਦੇ ਇਲਾਕੇ ਨੂੰ ਨਹੀਂ ਛੱਡ ਸਕਦਾ ਮਨ। ਮਹਾਰਾਜ ਕਲੀਅਰ ਕਰ ਰਹੇ ਆ। ਕਹਿੰਦੇ ਉਦਾਂ ਜੇ ਤੁਸੀਂ ਸ਼ਬਦ ਦੀ ਆਰਾਧਨਾ ਨਹੀਂ ਕਰਦੇ, ਗੁਰਮੰਤਰ ਦਾ ਜਾਪ ਨਹੀਂ ਕਰਦੇ, ਗੁਰੂ ਦੇ ਸ਼ਬਦ ਦੀ ਆਰਾਧਨਾ ਨਹੀਂ ਕਰਦੇ, ਤੇ ਤੁਸੀਂ ਲੱਖ ਕਰਮ ਕਮਾ ਲਓ ਮਾਇਆ ਦੇ ਦੇਸ਼ ਦੇ ਵਿੱਚ, ਅਧਿਆਤਮਿਕ ਕਰਮ ਵੀ ਕਰ ਲਓ, ਤੇ ਤੁਹਾਨੂੰ ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ, ਤੁਸੀਂ ਹਨੇਰੇ ਚੋਂ ਬਾਹਰ ਨਹੀਂ ਆ ਸਕਦੇ। ਤਾਂ ਮਹਾਰਾਜ ਕਹਿੰਦੇ ਜੇ ਲੱਖ ਕਰਮ ਕਮਾਵਈ, ਜੇ ਲੱਖ ਕਰਮ ਕਮਾਵਈ, ਬਿਨ ਗੁਰ ਅੰਧਿਆਰਾ। ਰਹਾਉ, ਇੱਥੇ ਰਹਾਉ ਲਾਤਾ। ਰਹਾਉ ਦਾ ਮਤਲਬ ਵੀ ਰੁਕੋ, ਭਾਵ ਕਿ ਆਪਣਾ ਮਨ ਨੂੰ ਰੋਕੋ। ਜਿਹੜਾ ਤੁਹਾਡਾ ਮਨ ਵਿਚਾਰਾਂ ਦੇ ਵਿੱਚ ਆ, ਉਹ ਵਿਚਾਰਾਂ ਤੋਂ ਉੱਪਰ ਉੱਠ ਕੇ ਆਪਣੇ ਵਿਚਾਰਾਂ ਨੂੰ ਰੋਕ ਕੇ, ਇਹ ਜੇ ਰਹਾਉ ਦੀਆਂ ਪੰਕਤੀਆਂ ਜਿਹਦੇ ਵਿੱਚ ਮੰਨਿਆ ਜਾਂਦਾ ਹੈ ਕੇਂਦਰੀ ਭਾਵ ਸ਼ਬਦ ਦਾ, ਕੇਂਦਰੀ ਭਾਵ, ਕਹਿੰਦੇ ਇਹ ਸ਼ਬਦ ਨੂੰ ਵਿਚਾਰੋ, ਰੁਕੋ, ਕਾਹਲੀ ਨਾ ਕਰੋ। ਆਪਣਾ ਮਨ ਜਿਹੜਾ ਤੁਹਾਡਾ ਵਿਚਾਰਾਂ 'ਚ ਆ, ਉਹਨੂੰ ਵਿਚਾਰਾਂ ਤੋਂ ਰਹਿਤ ਕਰਕੇ, ਵਿਚਾਰਾਂ ਤੋਂ ਉੱਪਰ ਉੱਠ ਕੇ ਇਹ ਜੋ ਗੱਲ ਦੱਸੀ ਜਾ ਰਹੀ ਇਹਨੂੰ ਵਿਚਾਰੋ, ਰੁਕੋ। ਜਿੱਦਾਂ ਅਸੀਂ ਕੋਈ ਗੱਲ ਕਰੀਏ ਸੰਸਾਰਿਕ ਤੌਰ ਤੇ, ਤੇ ਗੱਲ ਕਰਦਿਆਂ ਕਰਦਿਆਂ ਅਸੀਂ ਠਹਿਰਾਓ ਦਿੰਨੇ ਆ ਵੀ ਪਹਿਲਾਂ ਇੰਨੀ ਕੁ ਗੱਲ ਸਮਝੋ, ਕੀ ਤੁਹਾਨੂੰ ਇਹ ਗੱਲ ਸਮਝ ਆ ਗਈ? ਜੇ ਇਹ ਸਮਝ ਆ ਗਈ ਤਾਂ ਫਿਰ ਅੱਗੇ ਚੱਲਿਓ। ਅਸੀਂ ਕਹਿ ਦਿੰਦੇ ਨਾ ਸਹਿਜ ਸੁਭਾਅ ਵੀ ਜੇ ਗੱਲ ਤੁਹਾਨੂੰ ਸਮਝ ਆ ਗਈ ਆ ਫਿਰ ਅੱਗੇ ਚੱਲਿਓ, ਰੁਕੋ, ਕਾਹਲੀ ਨਾ ਕਰੋ ਕਹਿੰਦੇ।
ਕਾਹਲੀ ਨਾ ਕਰੋ। ਹੁਣ ਇੱਥੇ ਕਾਹਲੀ ਮਹਾਰਾਜ ਕਹਿੰਦੇ ਨਾ ਕਰੋ, ਵਿਚਾਰੋ। ਤੇ ਜੇ ਦੁਬਾਰਾ ਵਿਚਾਰਿਆ ਜਾਏ ਤੇ ਇੱਥੇ ਫਿਰ ਕੀ ਕਿਹਾ? ਕਹਿੰਦੇ ਗੁਰੂ ਦੀ ਕਿਰਪਾ ਦੁਆਰਾ ਜੇ ਉਹ ਮਾਲਕ ਦੀ, ਗੁਰੂ ਦੀ ਬਖਸ਼ਿਸ਼ ਹੋ ਜੇ, ਉਹਦੇ ਬਚਨਾਂ ਦੀ ਅਧੀਨਗੀ ਕਬੂਲ ਕਰ ਲਈਏ, ਫੇਰ ਹੀ ਸਾਡਾ ਨਿਬੇੜਾ ਹੋ ਸਕਦਾ ਵਾ। ਫੇਰ ਹੀ ਅਸੀਂ ਇਹ ਬਗਾਨੇ ਘਰ ਨੂੰ ਛੱਡ ਕੇ ਆਪਣਾ ਜੋ ਨਿੱਜ ਘਰ ਆ ਉੱਥੇ ਜਾ ਕੇ, ਉਹ ਘਰ ਦੇ ਵਿੱਚ ਨਾਮ ਵੀ ਆ ਤੇ ਠਾਕੁਰ ਵੀ ਆ, ਉੱਥੇ ਅਸੀਂ ਫੇਰ ਹੀ ਜਾ ਸਕਦੇ ਆ। ਤੇ ਉੱਥੇ ਜਾਣਾ ਕਿੱਦਾਂ ਵਾ, ਫਿਰ ਉਹ ਵੀ ਦੱਸ ਦਿੱਤਾ। ਕਹਿੰਦੇ ਬਿਨ ਗੁਰ ਸ਼ਬਦ ਨਾ ਛੁੱਟੀਐ ਦੇਖੋ ਵਿਚਾਰਾ। ਬਿਨਾਂ ਗੁਰੂ ਦੇ ਸ਼ਬਦ ਤੋਂ ਇੱਥੋਂ ਛੁੱਟਿਆ ਨਹੀਂ ਜਾਣਾ ਤੇ ਆਪਣੇ ਘਰ ਤੱਕ ਨਹੀਂ ਪਹੁੰਚਿਆ ਜਾਣਾ। ਮਾਇਆ ਦੇ ਦੇਸ਼ 'ਚ ਰਹਿੰਦਿਆਂ ਤੁਸੀਂ ਭਾਵੇਂ ਲੱਖਾਂ ਕਰਮ ਕਮਾ ਲਓ, ਤੇ ਬਿਨਾਂ ਗੁਰੂ ਦੀ ਮੱਤ ਤੋਂ ਸਾਡੇ ਅੰਦਰ ਅੰਧੇਰਾ ਹੀ ਰਹਿੰਦਾ। ਤੇ ਹੁਣ ਉਹ ਗੁਰੂ ਜਿਹੜਾ ਵਾ ਸਾਨੂੰ ਅੰਧੇਰੇ ਚੋਂ ਬਾਹਰ ਨਿਕਲਣ ਦਾ ਤਰੀਕਾ ਜੇ ਦੱਸ ਰਹੇ, ਤਾਂ ਉੱਥੇ ਵੀ ਗੁਰਮੰਤਰ ਦੀ ਮਹਾਨਤਾ ਕਰ ਰਹੇ ਆ। ਮਹਾਰਾਜ ਕਹਿੰਦੇ ਅੰਧਕਾਰ ਮਹਿ ਗੁਰਮੰਤਰ ਉਜਿਆਰਾ। ਕਹਿੰਦੇ ਹਨੇਰੇ ਦੇ ਵਿੱਚ ਸਾਨੂੰ ਉਜਾਲਾ ਕੌਣ ਕਰਦਾ ਹੈ? ਮਾਇਆ ਦੇ ਦੇਸ਼ 'ਚ ਗੁਰਮੰਤਰ। ਤੇ ਅੰਤਰਗਤ ਕੌਣ ਉਜਾਲਾ ਕਰਦਾ ਹੈ? ਅੰਤਰਗਤ ਜਦੋਂ ਅਸੀਂ ਸੁਰਤੀ ਸਾਡੇ ਅੰਤਰਗਤ ਅਸੀਂ ਪ੍ਰਵੇਸ਼ ਕਰ ਜਾਂਦੇ ਆ, ਉੱਥੇ ਸਤਿਗੁਰੂ ਦਾ ਸ਼ਬਦ, ਇੱਧਰ ਗੁਰੂ ਦਾ ਸ਼ਬਦ, ਉਧਰ ਸਤਿਗੁਰੂ ਦਾ ਸ਼ਬਦ। ਤੇ ਉੱਥੇ ਫਿਰ ਉਹ ਮਹਾਰਾਜ ਕਹਿੰਦੇ ਸਤਿਗੁਰ ਸ਼ਬਦ ਉਜਾਰੋ ਦੀਪਾ। ਕਹਿੰਦੇ ਉੱਥੇ ਸਤਿਗੁਰ ਦੇ ਸ਼ਬਦ ਨੇ ਰੋਸ਼ਨੀ ਕਰਨੀ ਹੈ। ਤੇ ਪਰ ਮਹਾਰਾਜ ਕਹਿੰਦੇ ਇੱਥੋਂ ਫਿਰ ਰਹਾਉ ਵਾਲੀ ਪੰਕਤੀਆਂ ਤੋਂ ਅੱਗੇ ਕਹਿੰਦੇ ਆ, ਕਹਿੰਦੇ ਅੰਧੇ ਅਕਲੀ ਬਾਹਰੇ, ਅੰਧੇ ਅਕਲੀ ਬਾਹਰੇ ਕਿਆ ਤਿਨ ਸਿਉ ਕਹੀਏ। ਕਹਿੰਦੇ ਬਿਨ ਗੁਰ ਪੰਥ ਨਾ ਸੁਝਈ ਕਿਤ ਬਿਧ ਨਿਰਬਹੀਏ। ਵੀ ਕਹਿੰਦੇ ਬਿਨਾਂ ਗੁਰੂ ਦੇ ਭਾਵ ਕਿ ਦੱਸੇ ਰਸਤੇ ਤੋਂ ਮੁਤਾਬਕ ਜੋ ਗੁਰੂ ਸਾਨੂੰ ਮਾਰਗਦਰਸ਼ਨ ਕਰ ਰਹੇ ਨੇ, ਜਿਹੜਾ ਰਸਤਾ ਦੱਸ ਰਹੇ ਆ, ਉਹ ਤੋਂ ਬਗੈਰ ਬਿਨਾਂ ਗੁਰੂ ਤੋਂ ਸਾਡਾ ਨਿਰਵਾਹ ਨਹੀਂ ਹੋ ਸਕਦਾ, ਨਿਰਬਾਹ ਸਾਡਾ ਨਹੀਂ ਹੋ ਸਕਦਾ। ਕਹਿੰਦੇ ਪਰ ਜਿਹੜੇ ਅਕਲ ਦੇ ਅੰਨ੍ਹੇ, ਉਹਨਾਂ ਨੂੰ ਹੁਣ ਕੀ ਦੱਸੀਏ? ਇੱਕ ਤਾਂ ਹੁੰਦਾ ਨਾ ਅੱਖਾਂ ਦਾ ਅੰਨ੍ਹਾ, ਵੈਸੇ ਗੁਰਬਾਣੀ ਦੇ ਵਿੱਚ ਅੰਨ੍ਹੇ ਉਹਨੂੰ ਕਿਹਾ ਵਾ ਜਿਹਨੂੰ ਮਾਲਕ ਨਹੀਂ ਦਿਖਦਾ। ਅੰਨ੍ਹੇ ਕਿਹਨੂੰ ਕਿਹਾ? ਕਹਿੰਦੇ ਅੰਧੇ ਇਹ ਨਾ ਆਖੀਅਨ, ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਨ ਨਾਹੀ। ਅੰਧੇ ਸੇਈ ਨਾਨਕਾ ਜੇ ਖਸਮੋ, ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਏ। ਕਹਿੰਦੇ ਉਹ ਆ ਅੰਨ੍ਹੇ। ਤੇ ਇੱਥੇ ਪਰ ਇਹ ਸ਼ਬਦ ਦੇ ਵਿੱਚ ਉਹਨਾਂ ਦੱਸਿਆ ਵਾ ਅਕਲ ਦੇ ਅੰਨ੍ਹੇ। ਇੱਥੇ ਗੱਲ ਕੀਤੀ ਅਕਲ ਦੇ ਅੰਨ੍ਹੇ। ਅਸੀਂ ਸੰਸਾਰਿਕ ਤੌਰ ਤੇ ਵੀ ਸ਼ਬਦ ਵਰਤਦੇ ਆ ਨਾ ਕਿ ਤੂੰ ਤੇ ਅਕਲ ਦਾ ਅੰਨ੍ਹਾ, ਤੈਨੂੰ ਤਾਂ ਭੇਦ ਹੀ ਨਹੀਂ ਆ, ਹਨਾ। ਇਦਾਂ ਹੀ ਕਹਿੰਦੇ ਜਿਹੜੇ ਅੰਧੇ ਅਕਲ ਦੇ ਅੰਨ੍ਹੇ ਆ, ਜਿਹੜੇ ਸਮਝਣ ਦੀ ਅਵਸਥਾ 'ਚ ਨਹੀਂ ਆ, ਆਪਣੀ ਮੱਤ ਨੂੰ ਅਖਤਿਆਰ ਕਰ ਚੁੱਕੇ ਆ, ਕਹਿੰਦੇ ਉਹਨਾਂ ਨੂੰ ਕੀ ਦੱਸੀਏ ਵੀ ਬਿਨਾਂ ਗੁਰੂ ਦੇ ਮੱਤ ਤੋਂ ਸਾਡਾ ਨਿਰਬਾਹ ਨਹੀਂ ਹੋ ਸਕਦਾ। ਕਹਿੰਦੇ ਫਿਰ ਉਹਨਾਂ ਦੇ ਬਾਰੇ ਦੱਸਦੇ ਨੇ, ਕਹਿੰਦੇ ਉਹ ਜਿਹੜੇ ਜੀਵ ਨੇ ਉਹਨਾਂ ਦੇ ਹਾਲਾਤ ਕੀ ਨੇ ਕਲਯੁਗ ਦੇ ਵਿੱਚ, ਜਿਹੜੇ ਅਕਲ ਦੇ ਅੰਨ੍ਹੇ ਨੇ ਉਹ ਕੀ ਆ, ਉਹਨਾਂ ਦੇ ਫਿਰ ਹਾਲਾਤ ਦੱਸ ਰਹੇ ਅੱਗੇ। ਕਹਿੰਦੇ ਖੋਟੇ ਕੋ ਖਰਾ ਕਹੈ, ਜਿਹੜੇ ਕਹਿੰਦੇ ਮਨ ਕਰਕੇ ਖੋਟੇ ਨੇ ਜੀਵ, ਉਹਨਾਂ ਨੂੰ ਖਰੇ ਕਹਿਣਗੇ। ਤੇ ਕਹਿੰਦੇ ਖਰੇ ਸਾਰ ਨਾ ਜਾਣੇ। ਖੋਟੇ ਕੋ ਖਰਾ ਕਹੈ, ਖਰੇ ਸਾਰ ਨਾ ਜਾਣੇ। ਖਰੇ ਦੀ ਤੇ ਸਾਰ ਨਹੀਂ ਲੈਣਗੇ।
ਤੇ ਪਰ ਜਿਹੜਾ ਖੋਟਾ ਵਾ, ਕਹਿੰਦੇ ਉਹਨੂੰ ਖਰਾ ਦੱਸੀ ਜਾਣਗੇ ਭੁਲੇਖੇ ਦੇ ਵਿੱਚ। ਕਹਿੰਦੇ ਅੰਧੇ ਕਾ ਨਾਉ ਪਾਰਖੂ, ਅੰਧੇ ਕਾ ਨਾਉ ਪਾਰਖੂ। ਅੰਧੇ ਬੰਦੇ ਨੂੰ ਕਹੀ ਜਾਣਗੇ, ਜਿਹੜਾ ਅਕਲ ਦਾ ਉਹਨਾਂ ਨੂੰ ਕਹਿੰਦੇ ਬੜਾ ਸਿਆਣਾ ਵਾ, ਜਿਹਨੂੰ ਕੋਈ ਭੇਦ ਨਹੀਂ ਆ। ਉਹਨੂੰ ਕਹਿੰਦੇ ਅੰਧੇ ਕਾ ਨਾਉ ਪਾਰਖੂ ਕਲੀ ਕਾਲ ਵਡਾਣੇ। ਫਿਰ ਕਹਿੰਦੇ ਸੂਤੇ ਕੋ ਜਾਗਤ ਕਹੈ, ਜਿਹਦਾ ਮਨ ਤ੍ਰੈ ਗੁਣਾਂ ਦੇ ਵਿੱਚ ਕਹਿੰਦੇ ਸੁੱਤਾ ਹੋਏਗਾ, ਉਹਨੂੰ ਜਾਗਤ ਕਹਿਣਗੇ। ਤੇ ਕਹਿੰਦੇ ਜਿਹੜਾ ਜਾਗਤ ਕੋ ਸੂਤਾ, ਜਿਹੜੇ ਜਾਗਦੇ ਉਹਨਾਂ ਨੂੰ ਕਹਿਣਗੇ ਸੁੱਤੇ ਆ। ਜਿਹੜੇ ਜਿਨ੍ਹਾਂ ਦੇ ਮਨ ਅੰਦਰ ਜਾਗਦੇ ਆ, ਉਹਨਾਂ ਨੂੰ ਕਹਿਣਗੇ ਸੁੱਤੇ ਕਹਿਣਗੇ। ਫਿਰ ਕਹਿੰਦੇ ਜੀਵਤ ਕੋ ਮੂਆ ਕਹੈ, ਜੀਵਤ ਕੋ ਮੂਆ ਕਹੈ, ਮੂਏ ਨਹੀਂ ਰੋਤਾ। ਫਿਰ ਅੱਗੇ ਕੀ ਕਹਿੰਦੇ? ਕਹਿੰਦੇ ਆਵਤ ਕੋ ਜਾਤਾ ਕਹੈ। ਇਹ ਅਕਲ ਦੇ ਅੰਨ੍ਹਿਆਂ ਦੇ ਬਾਰੇ ਦੱਸ ਰਹੇ। ਕਹਿੰਦੇ ਆਵਤ ਕੋ ਜਾਤਾ ਕਹੈ, ਜਾਤੇ ਕੋ ਆਇਆ। ਕਹਿੰਦੇ ਪਰ ਕੀ ਕੋ ਆਪਣੀ ਕਹੈ, ਪਰ ਕੀ ਕੋ ਆਪਣੀ ਕਹੈ, ਆਪਣੋ ਨਹੀਂ ਭਾਇਆ। ਪਰਾਈ ਜਿਹੜੀ ਆ, ਭਾਵ ਜਿਹਨੂੰ ਕਹਿੰਦੇ ਵਸਤ ਪਰਾਈ ਗਰਬ ਕਰੈ, ਮੂਰਖ ਆਪ ਗਣਾਏ। ਜਿਹੜੀ ਪਰਾਈ ਵਸਤ ਆ ਸਾਨੂੰ ਇਸ ਖੇਡ ਦੇ ਦੌਰਾਨ, ਇਸ ਖੇਡ ਦੇ ਵਿੱਚ ਰਹਿੰਦਿਆਂ ਹੋਇਆਂ ਜੋ ਇੱਥੇ ਸਾਜੋ ਸਮਾਨ ਸਾਨੂੰ ਦਿੱਤਾ ਖੇਡਣ ਦੇ ਲਈ, ਜੋ ਦਾਤਾਂ ਦਿੱਤੀਆਂ, ਉਹਨਾਂ ਨੂੰ ਕਹਿੰਦੇ ਆ ਵੀ ਉਹਨਾਂ ਨੂੰ ਪਿਆਰਾ ਕਰ ਲਿਆ ਇਹਨੇ ਤੇ ਦਾਤਾਰੇ ਨੂੰ ਵਿਸਾਰ ਦਿੱਤਾ ਇਹਨੇ, ਵੀ ਉਹਨੂੰ ਆਪਣੀ ਕਰਕੇ ਮੰਨਦਾ। ਤੇ ਕਹਿੰਦੇ ਦਾਤ ਪਿਆਰੀ ਵਿਸਰਿਆ ਦਾਤਾਰਾ। ਤੇ ਫਿਰ ਮਹਾਰਾਜ ਅੱਗੇ ਸਮਝਾਉਣਾ ਕਰਦੇ ਆ, ਕਹਿੰਦੇ ਵੀ ਮੀਠੇ ਕੋ ਕੌੜਾ ਕਹੈ, ਮੀਠੇ ਕੋ ਕੌੜਾ ਕਹੈ, ਕੜੂਏ ਕੋ ਮੀਠਾ। ਭਾਵ ਕਿ ਮਹਾਰਾਜ ਸਮਝਾਉਣਾ ਕਰਦੇ ਆ, ਕਹਿੰਦੇ ਅੰਮ੍ਰਿਤ ਕੌੜਾ ਬਿਖਿਆ ਮੀਠੀ। ਅੰਮ੍ਰਿਤ ਕੌੜਾ, ਇਹ ਸ਼ਬਦ ਨੂੰ ਐਕਸਪਲੇਨ ਕਰਦੇ ਆ ਸ਼ਬਦ 'ਚ ਹੀ, ਗੁਰਬਾਣੀ ਗੁਰੂ 'ਚ ਹੀ। ਕਹਿੰਦੇ ਅੰਮ੍ਰਿਤ ਕੌੜਾ ਬਿਖਿਆ ਮੀਠੀ, ਸਾਕਤ ਕੀ ਬਿਧ ਨੈਣੋਂ ਡੀਠੀ। ਕਹਿੰਦੇ ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ। ਕਹਿੰਦੇ ਕੂੜ ਕਪਟ ਅਹੰਕਾਰ ਰਿਝਾਨਾ, ਕੂੜ ਦੇ ਨਾਲ, ਕਪਟ ਦੇ ਨਾਲ, ਅਹੰਕਾਰ ਦੇ ਨਾਲ ਮਨ ਨੂੰ ਰਿਝਾਇਆ ਹੋਇਆ ਇਹਨੇ। ਕਹਿੰਦੇ ਕੂੜ ਕਪਟ ਅਹੰਕਾਰ ਰਿਝਾਨਾ, ਨਾਮ ਸੁਨਤ ਜਨ ਬਿਛੂਆ ਡਸਾਨਾ। ਇਹ ਕਹਿੰਦੇ ਉਹਨਾਂ ਜੀਵਾਂ ਦੀ ਜਿਹੜੇ ਅਕਲ ਦੇ ਅੰਨ੍ਹੇ ਆ, ਜਿਨ੍ਹਾਂ ਨੇ ਗੁਰੂ ਦੀ ਬਚਨਾਂ ਦੀ ਅਧੀਨਗੀ ਕਬੂਲ ਨਹੀਂ ਕੀਤੀ, ਉਹਨਾਂ ਦੇ ਇਹ ਹਾਲਾਤ ਨੇ, ਉਹਨਾਂ ਦੇ ਇਹ ਮਨਾਂ ਦੇ ਹਾਲਾਤ ਨੇ ਮਹਾਰਾਜ ਕਹਿੰਦੇ। ਫਿਰ ਕਹਿੰਦੇ ਉਹ ਕੀ ਕਰਨਗੇ? ਕਹਿੰਦੇ ਰਾਤੇ ਕੀ ਨਿੰਦਾ ਕਰੇ। ਫਿਰ ਕੀ ਕਹਿੰਦੇ? ਕਹਿੰਦੇ ਮੀਠੇ ਕੋ ਕੌੜਾ ਕਹੇ, ਕੜੂਏ ਕੋ ਮੀਠਾ, ਰਾਤੇ ਕੀ ਨਿੰਦਾ ਕਰੇ, ਐਸਾ ਕਲ ਮੈਂ ਡੀਠਾ। ਕਹਿੰਦੇ ਐਸਾ ਕਲ ਮੈਂ ਡੀਠਾ। ਫਿਰ ਉਹ ਕੀ ਕਰਨਗੇ? ਕਹਿੰਦੇ ਚੇਰੀ ਕੀ ਸੇਵਾ ਕਰੇ, ਮਾਇਆ ਦੀ, ਦਾਸੀ ਦੀ, ਭਾਵ ਕਿ ਚੇਰੀ ਕੀ ਸੇਵਾ ਕਰੇ, ਠਾਕੁਰ ਨਹੀਂ ਦੀਸੈ।
ਪੋਖਰ ਨੀਰ ਵਰੋਲੀਐ ਮਾਖਨ ਨਹੀਂ ਰੀਸੈ। ਕਹਿੰਦੇ ਇਹ ਤਾਂ ਉਹ ਕੰਮ ਹੋ ਗਿਆ ਵੀ ਛੱਪੜ ਦੇ ਪਾਣੀ ਨੂੰ ਜਿਹੜਾ ਰਿੜਕਣਾ ਪਾ ਲਈਏ ਛੱਪੜ ਦੇ ਪਾਣੀ 'ਚ, ਤੇ ਉੱਥੋਂ ਮੱਖਣ ਸਾਨੂੰ ਮਿਲੇਗਾ? ਸੋ ਇਸ ਕਰਕੇ ਕਹਿੰਦੇ ਉਹ ਛੱਪੜ ਦੇ ਪਾਣੀ ਦੇ ਵਿੱਚ ਰਿੜਕਣਾ ਪਾਉਣ ਵਾਲੀ ਗੱਲ ਆ, ਜੇ ਅਸੀਂ ਚੇਰੀ ਦੀ ਸੇਵਾ ਕਰਦੇ ਹਾਂ, ਦਾਸੀ ਦੀ, ਮਾਇਆ ਦੀ, ਜੇ ਸਾਡਾ ਮਨ ਮਾਇਆ ਦੇ ਵਿੱਚ ਫਸ ਚੁੱਕਾ। ਫਿਰ ਉੱਥੇ ਫਿਰ ਮਹਾਰਾਜ ਵੇਖੋ ਗੁਰਬਾਣੀ ਗੁਰੂ ਦੇ ਵਿੱਚ ਦੂਸਰਾ ਪੱਖ ਵੀ ਦੱਸਦੇ ਆ। ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਫਿਰ ਦੂਸਰਾ ਪੱਖ ਵੀ ਵੇਖੋ ਦੱਸ ਰਹੇ ਆ, ਗੁਰਮੁਖਾਂ ਦਾ ਪੱਖ ਦੱਸ ਰਹੇ ਆ। ਇਹ ਤਾਂ ਮਨਮੁਖਾਂ ਦਾ ਦੱਸ ਦਿੱਤਾ ਨਾ ਵੀ ਇਹਨਾਂ ਦੇ ਹਾਲਾਤ, ਤੇ ਗੁਰਮੁਖਾਂ ਦੇ ਦੱਸ ਰਹੇ ਆ। ਕਹਿੰਦੇ ਜਿਹੜੇ ਗੁਰਮੁਖ ਨੇ, ਜਿਨ੍ਹਾਂ ਨੇ ਇਹ ਬਚਨਾਂ ਨੂੰ, ਗੁਰੂ ਦੇ ਬਚਨਾਂ ਨੂੰ ਸੱਤ ਕਰਕੇ ਮੰਨ ਲਿਆ ਵਾ, ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਵੀ ਜਿਹੜੇ ਦੁੱਖ ਦੇ ਵਿੱਚ ਵੀ ਦੁੱਖ ਨੂੰ ਨਹੀਂ ਮੰਨਦੇ, ਪਰਵਾਹ ਨਹੀਂ ਕਰਦੇ, ਭਾਵ ਕਿ ਜਿਨ੍ਹਾਂ ਨੂੰ ਦੁੱਖ ਸੁੱਖ ਵਿਆਪਦਾ ਨਹੀਂ ਹੈ, ਹਨਾ। ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਔਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੇ। ਭਾਵ ਕਿ ਜਿਹੜੇ ਸੋਨੇ ਨੂੰ ਵੀ ਮਿੱਟੀ ਦੇ ਬਰਾਬਰ ਸਮਝਣ, ਸੋਨੇ ਨੂੰ ਵੀ ਮਿੱਟੀ ਦੇ ਬਰਾਬਰ ਸਮਝਣ। ਕਹਿੰਦੇ ਔਰ ਸੁੱਖ ਦੇ ਨਾਲ ਜ਼ਿਆਦਾ ਸਨੇਹ ਨਾ ਹੋਵੇ ਉਹਨਾਂ ਦਾ, ਵੀ ਜ਼ਿਆਦਾ ਸੁੱਖ ਦੀ ਇੱਛਾ 'ਚ ਨਾ ਜ਼ਿੰਦਗੀ ਜੀ ਜਾਣ, ਵੀ ਇਕੱਲਾ ਸੁੱਖ ਹੀ ਚਾਹੀਦਾ। ਭਾਵ ਕਿ ਨਾਨਕ ਦੁੱਖ ਸੁੱਖ ਵਿਆਪਤ ਨਹੀਂ ਵਾਲੀ ਅਵਸਥਾ 'ਚ ਰਹਿਣ। ਜੇ ਦੁੱਖ ਆ ਗਿਆ ਤਾਂ ਵੀ ਕੋਈ ਨਹੀਂ, ਸੁੱਖ ਆ ਗਿਆ ਤਾਂ ਵੀ ਕੋਈ ਨਹੀਂ। ਪਰ ਸਾਡੇ ਹਾਲਾਤ ਕੀ ਆ? ਸਾਡੇ ਹਾਲਾਤ ਕੀ ਆ? ਮਹਾਰਾਜ ਦੱਸਦੇ ਆ। ਮਹਾਰਾਜ ਕਹਿੰਦੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌੜਿਓ ਫਿਰਤ ਹੈ, ਜਬ ਕਛ ਪਾਵਤ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਕਹਿੰਦੇ ਵੀ ਸਾਡੇ ਜੋ ਇੱਕ ਆਮ ਜੀਵ ਹੁੰਦਾ ਵਾ, ਉਹਦੇ ਮਨ ਦੇ ਹਾਲਾਤ ਕੀ ਹੁੰਦੇ ਆ? ਜਦੋਂ ਉਹ ਕੁਝ ਪ੍ਰਾਪਤੀ ਕਰ ਲੈਂਦਾ ਵਾ ਤੇ ਨੱਚਣਾ ਸ਼ੁਰੂ ਕਰ ਦਿੰਦਾ ਖੁਸ਼ੀ ਦੇ ਵਿੱਚ, ਤੇ ਜੇ ਕੋਈ ਚੀਜ਼ ਖੋ ਜਾਂਦੀ ਆ ਤਾਂ ਫਿਰ ਰੋਣਾ ਸ਼ੁਰੂ ਕਰ ਦਿੰਦਾ। ਪਰ ਕਹਿੰਦੇ ਜਿਹੜੇ ਗੁਰਮੁਖ ਆ, ਉਹ ਦੁੱਖ 'ਚ ਵੀ ਦੁੱਖ ਨਹੀਂ ਮੰਨਦੇ ਤੇ ਸੁੱਖ ਦੇ ਨਾਲ ਉਹਨਾਂ ਦਾ ਜ਼ਿਆਦਾ ਸਨੇਹ ਨਹੀਂ ਆਉਂਦਾ, ਔਰ ਜਿਹੜਾ ਸੋਨਾ ਵਾ ਉਹਨੂੰ ਵੀ ਮਿੱਟੀ ਦੇ ਬਰਾਬਰ ਸਮਝਦੇ। ਇਹ ਗੁਰਮੁਖਾਂ ਦੇ ਬਾਰੇ ਦੱਸ ਰਹੇ ਨੇ। ਫਿਰ ਕਹਿੰਦੇ ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਕਹਿੰਦੇ ਨਾ ਤਾਂ ਉਹ ਕਿਸੇ ਦੀ ਨਿੰਦਿਆ ਕਰਦੇ ਆ ਤੇ ਨਾ ਹੀ ਉਹ ਜ਼ਿਆਦਾ ਕਿਸੇ ਦੀ ਉਸਤਤ ਕਰਦੇ। ਭਾਵ ਕਿ ਇਹ ਦੋਵੇਂ ਵਿਵਰਜਤ ਨੇ। ਗੁਰਬਾਣੀ ਦੇ ਵਿੱਚ ਸਾਫ਼ ਲਿਖਿਆ, ਕਹਿੰਦੇ ਉਸਤਤ ਨਿੰਦਾ ਦੋਊ ਵਿਵਰਜਤ। ਹੁਣ ਦੇਖੋ, ਗੱਲ ਤਾਂ ਸਵਾਸਾਂ ਨੂੰ ਸਫਲੇ ਕਰਨ ਦੀ ਹੈ ਨਾ। ਜੇ ਮੰਨ ਲਓ ਇਹ ਰਚਨਾ ਦੀ ਉਸਤਤ ਕਰੀ ਜਾਵਾਂਗੇ, ਉਹਦੀ ਬਣਾਈ ਰਚਨਾ ਦੀ, ਤੇ ਫਿਰ ਸੱਚ ਦੀ ਉਸਤਤ ਕਿੱਥੇ ਕਰ ਪਾਵਾਂਗੇ ਅਸੀਂ? ਮੰਨ ਲਓ ਜੇ ਉਸਤਤ ਦੀ ਗੱਲ ਆ, ਤੇ ਜੇ ਕਿਸੇ ਖਾਸ ਇੱਕ ਬੰਦੇ ਦੀ ਕਿਸੇ ਦੀ ਉਸਤਤ ਕਰ ਰਹੇ ਆ, ਤੇ ਉਹ ਵੀ ਰਚਨਾ ਹੀ ਆ, ਤੇ ਰਚਨਾ ਸਾਰੀ ਝੂਠੀ ਆ। ਮਹਾਰਾਜ ਕਹਿੰਦੇ ਜਗ ਰਚਨਾ ਸਭ ਝੂਠ ਹੈ, ਜਾਣ ਲੇਹੁ ਰੇ ਮੀਤ। ਭਾਵ ਕਿ ਇਹਦੇ ਨਾਲ ਹੀ ਜ਼ਿਆਦਾ ਮਹਾਰਾਜ ਕਹਿੰਦੇ ਨਹੀਂ ਜੁੜਨਾ, ਇਹਨੂੰ ਇੱਕ ਖੇਲ ਸਮਝ ਕੇ ਚੱਲਣਾ। ਮਹਾਰਾਜ ਕਹਿੰਦੇ ਨਾ, ਸੰਤ ਸੱਜਣ ਸੁਣੋ ਸਭ ਮੀਤਾ, ਝੂਠਾ ਏਹੁ ਪਸਾਰਾ। ਇਹ ਝੂਠ ਦਾ ਪਸਾਰਾ ਸਾਰਾ। ਕਹਿੰਦੇ ਮੇਰੀ ਮੇਰੀ ਕਰ ਕਰ ਡੂਬੇ, ਖੱਪ ਖੱਪ ਮੋਏ ਗਵਾਰਾ। ਕਹਿੰਦੇ ਮੇਰੀ ਮੇਰੀ ਕਰਕੇ ਭੁਲੇਖੇ ਦੇ ਵਿੱਚ ਡੁੱਬ ਗਏ ਗਵਾਰ। ਸੋ ਇੱਥੇ ਫਿਰ ਦੱਸ ਰਹੇ ਆ, ਕਹਿੰਦੇ ਵੀ ਉਹ ਨਿੰਦਿਆ ਤੋਂ ਵੀ ਉੱਪਰ ਉੱਠ ਕੇ ਰਹਿੰਦੇ ਆ ਤੇ ਉਸਤਤ ਤੋਂ ਵੀ ਉੱਪਰ ਉੱਠ ਕੇ ਰਹਿੰਦੇ ਆ, ਲੋਭ ਮੋਹ ਤੋਂ ਵੀ ਉੱਪਰ ਉੱਠ ਕੇ ਰਹਿੰਦੇ ਆ, ਅਭਿਮਾਨ 'ਚ ਨਹੀਂ ਜਾਂਦੇ। ਹੁਣ ਫਿਰ ਕਹਿੰਦੇ ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਫਿਰ ਕਹਿੰਦੇ ਕੋਈ ਉਹਨਾਂ ਨੂੰ, ਹੁਣ ਵੇਖੋ ਕਈ ਵਾਰ ਸਾਡੇ ਮਨਾਂ ਦੇ ਵਿੱਚ ਆ ਜਾਂਦਾ ਵੀ ਅਸੀਂ ਕੋਈ ਚੰਗਾ ਕਰਮ ਕਰੀਏ ਤੇ ਸਾਡੇ ਮਨ ਦੇ ਵਿੱਚ ਇੱਛਾ ਹੁੰਦੀ ਆ ਵੀ ਸਾਨੂੰ ਕੋਈ ਮਾਣ ਦੇਵੇ। ਸਾਡੇ ਮਨ ਦੇ ਅੰਦਰ ਜੇ ਫੀਲਿੰਗ ਆਉਂਦੀ ਹੈ ਇਦਾਂ ਦੀ ਵੀ ਜੇ ਕੋਈ ਅਸੀਂ ਚੰਗਾ ਕਰਮ ਕੀਤਾ, ਚਾਹੇ ਕੋਈ ਅਧਿਆਤਮਿਕ ਕਰਮ ਚੰਗਾ ਕੀਤਾ, ਚਾਹੇ ਕੋਈ ਦੁਨਿਆਵੀ ਕਰਮ ਚੰਗਾ ਕੀਤਾ, ਤੇ ਜੇ ਸਾਡੇ ਮਨ ਦੇ ਅੰਦਰ ਇਹ ਫੀਲਿੰਗ ਚੱਲ ਰਹੀ ਆ ਵੀ ਸਾਨੂੰ ਕੋਈ ਮਾਣ ਦੇਵੇ, ਸਾਡੇ ਅੰਦਰ ਇਹ ਇੱਛਾ ਹੈਗੀ ਆ ਜੇ, ਤੇ ਫਿਰ ਅਜੇ ਫਰਕ ਵਾ। ਇਹ ਅਸੀਂ ਆਪਣੇ ਮਨ ਦੀ ਅਵਸਥਾ ਚੈੱਕ ਕਰਨੀ ਹੁੰਦੀ ਗੁਰਬਾਣੀ ਗੁਰੂ ਦੇ ਬਚਨਾਂ ਦੇ ਮੁਤਾਬਕ। ਮਨ ਭਾਵ ਕਿ ਕਸਵੱਟੀ ਲਾ ਕੇ ਗੁਰਬਾਣੀ ਗੁਰੂ ਦੇ ਬਚਨਾਂ ਦੀ ਮਨ ਨੂੰ ਚੈੱਕ ਕਰਨਾ, ਕਿਤੇ ਸਾਡੇ ਅੰਦਰ ਤੇ ਇੱਛਾਵਾਂ ਤਾਂ ਨਹੀਂ ਪੈਦਾ ਹੁੰਦੀਆਂ ਇਹ ਵਾਲੀਆਂ। ਤੇ ਕਹਿੰਦੇ ਨਾ ਉਹਨੂੰ ਨਾਹਿ ਮਾਣ ਅਪਮਾਨਾ। ਫਿਰ ਕਹਿੰਦੇ ਵੀ ਜੇ ਕਿਸੇ ਨੇ ਚਾਰ ਸ਼ਬਦ ਬੋਲ ਵੀ ਦਿੱਤੇ ਤੇ ਉਹ ਆਪਣਾ ਕੋਈ ਇਹਦੇ 'ਚ ਅਪਮਾਨ ਨਹੀਂ ਸਮਝਦਾ। ਪਰ ਆਮ ਜੀਵ ਜਿਹੜਾ ਵਾ, ਜਦੋਂ ਜਿੰਨੀ ਦੇਰ ਤੱਕ ਇਹ ਮਾਰਗ ਤੇ ਨਹੀਂ ਚੱਲਿਆ ਹੁੰਦਾ, ਮਨ ਨਹੀਂ ਜਾਗਿਆ ਹੁੰਦਾ, ਤੇ ਉਹਨੂੰ ਜੇ ਕੋਈ ਕੁਝ ਬੋਲ ਦਿੰਦਾ ਤਾਂ ਅੱਗੋਂ ਸਗੋਂ ਚਾਰ ਸੁਣਾਉਂਦਾ। ਪਹਿਲਾ ਜੀਵਨ ਕੀ ਹੁੰਦਾ ਇੱਕ ਆਮ ਜੀਵ ਦਾ, ਇੱਕ ਮਨਮੁਖ ਜੀਵ ਦਾ? ਜਦੋਂ ਮਨਮੁਖਾਂ ਵਾਲਾ ਜੀਵਨ ਹੁੰਦਾ ਤਾਂ ਉਹ ਕੀ ਕਰਦਾ ਵਾ, ਜਦੋਂ ਕੋਈ ਇੱਕ ਗੱਲ ਉਹਨੂੰ ਕਹਿੰਦਾ ਤਾਂ ਅੱਗੋਂ ਚਾਰ ਸੁਣਾਉਂਦਾ। ਫਿਰ ਜਦੋਂ ਜਿਉਂ ਹੀ ਇਹ ਮਾਰਗ ਤੇ ਆਉਂਦਾ ਤਾਂ ਸਹਿਜ ਸਹਿਜੇ ਕੀ ਆ, ਉਹਦੇ 'ਚ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ, ਉਹਦਾ ਮਨ ਗਰੀਬੀ ਧਾਰਨ ਕਰ ਜਾਂਦਾ। ਤੇ ਮਹਾਰਾਜ ਕਹਿੰਦੇ ਨਾ, ਹਉ ਤਿਸ ਘੋਲ ਘੁਮਾਇਆ, ਗੁਰਮਤਿ ਹਿਰਦੈ ਗਰੀਬੀ ਆਵੈ। ਉਹਦੇ ਮਨ ਦੇ ਅੰਦਰ ਕੀ ਆ, ਗਰੀਬੀ ਧਾਰਨ ਕਰ ਲੈਂਦਾ, ਨੀਵਾਂ ਰਹਿਣਾ ਸਿੱਖ ਜਾਂਦਾ। ਕਹਿੰਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਕਹਿੰਦੇ ਮਨ ਨੀਵਾਂ ਜਾਏਗਾ ਤੇ ਮੱਤ ਉੱਚੀ ਜਾਏਗੀ। ਜੇ ਮਨ ਉੱਚਾ ਜਾ ਰਿਹਾ ਤੇ ਮੱਤ ਨੀਵੀਂ ਹੁੰਦੀ ਜਾਣੀ। ਜੇ ਮਨ ਉੱਚਾ ਜਾ ਰਿਹਾ ਤਾਂ ਮੱਤ ਨੀਵੀਂ ਹੁੰਦੀ ਜਾਏਗੀ। ਫਿਰ ਕਹਿੰਦੇ ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਕਹਿੰਦੇ ਜਿਹਨੂੰ ਕਾਮ ਕ੍ਰੋਧ ਪਰਸਦਾ ਨਹੀਂ, ਹਾਂਜੀ, ਕਾਮ ਕ੍ਰੋਧ ਜਿਹਨੂੰ ਪਰਸਦਾ ਨਹੀਂ ਆ, ਉਹ ਘਟ ਦੇ ਵਿੱਚ ਬ੍ਰਹਮ ਦਾ ਨਿਵਾਸ ਹੁੰਦਾ। ਪਰ ਮਹਾਰਾਜ ਕਹਿੰਦੇ ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਜੁਗਤ ਪਛਾਣੀ। ਕਹਿੰਦੇ ਜਿਹਦੇ ਤੇ ਮਾਲਕ ਨੇ, ਗੁਰੂ ਨੇ ਕਿਰਪਾ ਕੀਤੀ, ਉਹਨੇ ਇਹ ਜੁਗਤੀ ਨੂੰ ਧਾਰਨ ਕੀਤਾ। ਇਹ ਜਿਹੜੀਆਂ ਜੁਗਤੀਆਂ ਵਧੀਆ ਜੀਵਨ ਜਾਂਚ ਦੀਆਂ ਜੁਗਤੀਆਂ ਸਾਨੂੰ ਦੱਸੀਆਂ ਜਾ ਰਹੀਆਂ ਵਾ ਵੀ ਨਾ ਨਿੰਦਿਆ 'ਚ ਜਾਣਾ, ਨਾ ਉਸਤਤ ਕਰਨੀ ਆ, ਭਾਵ ਕਿ ਦੁੱਖ 'ਚ ਦੁੱਖ ਨਹੀਂ ਮੰਨਣਾ, ਜਿਹੜਾ ਵਾ ਸੋਨਾ ਨੂੰ ਮਿੱਟੀ ਦੇ ਬਰਾਬਰ ਸਮਝਣਾ, ਮਾਣ ਅਪਮਾਨ 'ਚ ਨਹੀਂ ਜਾਣਾ, ਆਸਾ ਮਨਸਾ ਤਿਆਗ ਦੇਣੀ ਆ ਮਨ 'ਚੋਂ, ਤੇ ਕਾਮ ਕ੍ਰੋਧ ਜਿਹੜਾ ਮਨ 'ਚ ਨਹੀਂ ਲੈ ਕੇ ਆਉਣਾ, ਲੋਭ ਮੋਹ ਹੰਕਾਰ ਨਹੀਂ ਲੈ ਕੇ ਆਉਣਾ। ਭਾਵ ਕਹਿੰਦੇ ਵੀ ਇਹ ਜਿਹਤੇ ਗੁਰੂ ਕਿਰਪਾ ਕਰਦਾ ਵਾ, ਉਹੀ ਇਹ ਗੱਲਾਂ ਉਹਦੀ ਸਮਝ 'ਚ ਹੀ ਆ ਸਕਦੀਆਂ। ਕਹਿੰਦੇ ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਕਹਿੰਦੇ ਫਿਰ ਜਿਹੜਾ ਵਾ ਉਹ ਗੋਬਿੰਦ ਦੇ ਵਿੱਚ ਅਸੀਂ ਲੀਨ ਹੋ ਸਕਦੇ ਹਾਂ, ਵੀ ਜੇ ਸਾਡੇ ਜੀਵਨ ਦੇ ਵਿੱਚ ਇਹ ਜਿਹੜੀਆਂ ਕਮੀਆਂ ਵਾ ਅਸੀਂ ਦੂਰ ਕਰਾਂਗੇ। ਦੇਖੋ, ਜਦੋਂ ਸਹਿਜ ਸੁਭਾਅ ਕਈ ਵਾਰੀ ਕੀ ਹੁੰਦਾ ਵਾ, ਇਹ ਜਿਹੜੀਆਂ ਕਮੀਆਂ ਵਾ, ਕਈ ਵਾਰੀ ਜੀਵ ਕਈ ਹੁੰਦੇ ਨੇ ਵੀ ਉਹਨਾਂ ਨੇ ਸਤੋਗੁਣ ਧਾਰਨ ਕੀਤਾ ਹੁੰਦਾ, ਭਾਵ ਕਿ ਦਇਆ, ਨਿਮਰਤਾ, ਸਹਿਣਸ਼ੀਲਤਾ, ਜਸ, ਸੰਤੋਖ, ਹਨਾ, ਉਹ ਸਤੋਗੁਣ ਨੂੰ ਧਾਰਨ ਕਰ ਲੈਂਦੇ ਆ, ਪਰ ਇੱਕ ਆਰਟੀਫਿਸ਼ੀਅਲ ਤੌਰ ਤੇ ਧੋਖਾ ਦੇਣ ਲਈ, ਸੰਸਾਰ ਦੇ ਵਿੱਚ ਧੋਖਾ ਦੇਣ ਲਈ, ਇੱਕ ਭੁਲੇਖਾ ਪਾਉਣ ਲਈ। ਇੱਕ ਅਸਲੀਅਤ ਦੇ ਵਿੱਚ ਅਸੀਂ ਸਤੋਗੁਣ ਨੂੰ ਧਾਰਨ ਕਰਨਾ, ਤੇ ਜੋ ਅਸਲੀਅਤ 'ਚ ਗੁਣ ਧਾਰਨ ਹੁੰਦਾ, ਇਹ ਕਦੋਂ ਹੁੰਦਾ ਵਾ? ਜਦੋਂ ਵੇਖੋ ਸਾਡਾ ਮਨ, ਸਾਡੀ ਪੌਣ ਸਮ ਹੋਏਗੀ, ਉਹ ਮਨ ਸਹਿਜ ਸੁਭਾਅ ਸਤੋਗੁਣੀ ਰਹਿਣਾ ਸ਼ੁਰੂ ਹੋ ਜਾਏਗਾ। ਇੱਕ ਤਾਂ ਹੁੰਦਾ ਨਾ ਵਿਚਾਰਾਂ ਕਰਕੇ ਆਪ ਹੀ ਸਤੋਗੁਣੀ ਬਣ ਕੇ ਦੱਸਣਾ, ਹਨਾ, ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਏ, ਸੀਸ ਨਿਵਾਏ ਕਿਆ ਕੀਐ ਜੇ ਹਿਰਦੈ ਕਸੁਦਾ ਜਾਏ। ਵੀ ਗੁਰੂ ਘਰ ਵੀ ਜੇ ਜਾਣਾ ਤੇ ਉੱਥੇ ਦਿਖਾਵਾ ਕਰਨਾ ਸਤੋਗੁਣੀ ਹੋਣ ਦਾ। ਤੇ ਉਹ ਮਹਾਰਾਜ ਕਹਿੰਦੇ ਵੀ ਜਦੋਂ ਇਸ ਮਾਰਗ ਤੇ ਚੱਲਦੇ ਆ, ਇਹ ਸਹਿਜ ਸੁਭਾਅ ਇਹ ਚੀਜ਼ਾਂ ਸਾਡੇ ਅੰਦਰ ਆਉਂਦੀਆਂ, ਕਿਉਂਕਿ ਮਨ ਜਿਹੜਾ ਵਾ ਜਦੋਂ ਖੱਬੇ ਜਾਏਗਾ ਜਿਹੜਾ ਰਜੋਗੁਣੀ ਹੋਏਗਾ, ਸੱਜੇ ਜਾਏਗਾ ਤਮੋਗੁਣੀ ਹੋਏਗਾ, ਜਦੋਂ ਸੈਂਟਰ 'ਚ ਆਏਗਾ ਸਹਿਜ ਸੁਭਾਅ ਸਤੋਗੁਣੀ ਹੋਏਗਾ। ਤੇ ਹੁਣ ਸੈਂਟਰ 'ਚ ਕਦੋਂ ਆਏਗਾ? ਜਦੋਂ ਸ਼ਬਦ ਦੀ ਆਰਾਧਨਾ ਕਰੇਗਾ, ਜਦੋਂ ਗੁਰ ਸ਼ਬਦ ਨਾਲ ਜੁੜੇਗਾ। ਜਦੋਂ ਗੁਰ ਸ਼ਬਦ ਨਾਲ ਜੁੜੇਗਾ ਮਨੋਂ ਤਨੋਂ, ਤੇ ਉਦੋਂ ਫਿਰ ਸਹਿਜ ਸੁਭਾਅ ਹੀ ਜਿਹੜਾ ਵਾ ਇਹਦਾ ਮਨ, ਗੁਰਮੁਖ ਦਾ ਮਨ ਜਿਹੜਾ ਵਾ ਸਤੋਗੁਣੀ ਹੁੰਦਾ ਜਾਏਗਾ। ਤੇ ਸਤੋਗੁਣ ਨੂੰ ਕਹਿ ਤਾ ਵਾ ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਵੇ। ਇਹ ਫਿਰ ਕਹਿੰਦੇ ਉਹ ਵੱਡੇ ਭਾਗਾਂ ਵਾਲੇ ਹੋ ਜਾਂਦੇ ਨੇ ਜਿਹੜਾ ਸੰਤ ਦੇ ਮਾਰਗ ਨੂੰ ਫੜ ਲੈਂਦੇ ਨੇ, ਤੇ ਉਹ ਫਿਰ ਉਹ ਵੱਡੇ ਭਾਗਾਂ ਵਾਲੇ ਹੋ ਕੇ ਉਸ ਮਾਲਕ ਦੇ ਨਾਲ ਨੇੜਤਾ ਪੈਦਾ ਕਰ ਲੈਂਦੇ। ਸੋ ਇਸ ਕਰਕੇ ਅਸੀਂ ਵੀ ਗੁਰਬਾਣੀ ਗੁਰੂ ਦੇ ਬਚਨਾਂ ਨੂੰ ਵਿਚਾਰ ਕੇ, ਆਪਣੇ ਮਨ ਦੇ ਅੰਦਰ ਵਿਚਾਰ ਕੇ ਦੇਖਣਾ ਹੁੰਦਾ ਹੈ ਕਿ ਸਾਡੇ ਅੰਦਰ ਤਾਂ ਇਹ ਕਮੀਆਂ ਨਹੀਂ ਆ।
ਕਸਵੱਟੀ ਲਾ ਕੇ ਦੇਖਣਾ ਹੁੰਦਾ ਵੀ ਕੀ ਸਾਡੇ ਅੰਦਰ ਤੇ ਕਮੀ ਨਹੀਂ ਆ, ਤੇ ਉਹਨਾਂ ਕਮੀਆਂ ਨੂੰ ਦੂਰ ਕਰਕੇ ਤੇ ਗੁਰਸ਼ਬਦ ਦੀ ਆਰਾਧਨਾ ਕਰਦੇ ਹੋਏ ਮਾਇਆ ਦੇ ਦੇਸ਼ ਚੋਂ ਨਿਕਲ ਕੇ ਆਪਣੇ ਘਰ ਪਹੁੰਚਣਾ। ਜਦ ਤੱਕ ਅਸੀਂ ਆਪਣੇ ਘਰ ਨਹੀਂ ਪਹੁੰਚਦੇ, ਤਦ ਤੱਕ ਆਵਾਗਮਨ ਦੇ ਚੱਕਰ 'ਚ ਪਏ ਰਵਾਂਗੇ। ਤੇ ਆਪਣੇ ਘਰ 'ਚ ਜਾਣ ਦੇ ਲਈ ਸਾਨੂੰ ਇੱਕ ਹੀ ਤਰੀਕਾ ਦੱਸਿਆ ਵਾ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੈ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਹਾਰ। ਭਾਵ ਕਿ ਸ਼ਰਧਾ ਕਰਕੇ, ਸ਼ਰਧਾ ਦੇ ਨਾਲ ਕਹਿੰਦੇ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਹਾਰ। ਫਿਰ ਗੁਰੂ ਜਿਹੜਾ ਵਾ ਪਾਰ ਉਤਾਰਾ ਕਰ ਦਿੰਦਾ। ਜੇ ਜਦੋਂ ਇਹ ਵਾਹਿਗੁਰੂ ਨਾਮ ਜਹਾਜ਼ ਤੇ ਸੁਰਤੀ ਨੂੰ ਸਵਾਰ ਕਰਾਂਗੇ, ਫਿਰ ਹੀ ਅਸੀਂ ਆਪਣੇ ਘਰ ਜਾ ਸਕਦੇ ਹਾਂ। ਸੋ ਇਸ ਕਰਕੇ ਵੱਧ ਤੋਂ ਵੱਧ ਜਿਹੜੀ ਇਹ ਸ਼ਬਦ ਦੀ ਆਰਾਧਨਾ ਕਰੀਏ, ਸ਼ਬਦ ਨਾਲ ਜੁੜੀਏ, ਨਾਮ ਦੇ ਨਾਲ ਪਿਆਰ ਪਾਈਏ। ਮਹਾਰਾਜ ਕਹਿੰਦੇ, ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨੈ ਨਿਰੰਜਨ ਜਾਣਿਆ। ਕਹਿੰਦੇ ਜਿਨ੍ਹਾਂ ਦਾ ਨਾਮ ਨਾਲ ਮਨ ਮੰਨ ਗਿਆ, ਉਹਨਾਂ ਨੇ ਨਿਰੰਜਨ ਨੂੰ ਜਾਣਿਆ। ਪਹਿਲਾਂ ਗੁਰਮੰਤਰ ਦੇ ਨਾਲ ਮਨਾਉਣਾ, ਜੋ ਇੱਧਰ ਅੱਖਰੀ ਨਾਮ ਸਾਨੂੰ ਦਿੱਤਾ ਗਿਆ। ਉਸ ਤੋਂ ਬਾਅਦ ਫਿਰ ਜੋ ਸਾਡੇ ਅੰਦਰ ਨਾਮ ਆ, ਜਦੋਂ ਪ੍ਰਗਟ ਹੋ ਜਾਂਦਾ, ਫਿਰ ਉਹਦੇ ਨਾਲ ਮਨਾਉਣਾ, ਫਿਰ ਅਸੀਂ ਸੱਚ ਦੇ ਸਨਮੁਖ ਹੋ ਸਕਦੇ ਹਾਂ। ਭਾਵ ਕਿ ਫਿਰ ਅਸੀਂ ਸੱਚ ਦੇ ਸਨਮੁਖ ਹੋ ਸਕਦੇ ਹਾਂ। ਸੋ ਇਸ ਕਰਕੇ ਭਾਵਨਾ ਦੇ ਨਾਲ ਇਹ ਮਨ ਨੂੰ ਘੇਰ ਘੇਰ ਕੇ ਸ਼ਬਦ ਦੇ ਵਿੱਚ ਜੋੜਨਾ ਸਿੱਖਣਾ ਹੈ, ਅੰਤਰਗਤ ਸ਼ਬਦ ਨੂੰ ਫੜਨਾ ਸਿੱਖਣਾ ਹੈ। ਜਦ ਤੱਕ ਅੰਤਰਗਤ ਸ਼ਬਦ ਨੂੰ ਫੜਨਾ ਨਹੀਂ ਸਿੱਖਦੇ ਅਸੀਂ, ਨੇਤਰ ਬੰਦ ਕਰਕੇ ਜੋ ਸਾਡਾ ਮਨ ਬਾਹਰ ਮੁਖੀ ਹੋ ਰੱਖਿਆ, ਜਦ ਤੱਕ ਅੰਤਰਗਤ ਆਰਾਧਨਾ ਕਰਨੀ ਨਹੀਂ ਸਿੱਖਦਾ, ਤਦ ਤੱਕ ਇਹ ਮਾਲਕ ਨਾਲ ਨੇੜਤਾ ਨਹੀਂ ਪੈਦਾ ਕਰ ਸਕਦਾ। ਅਸੀਂ ਪੜ੍ਹਦੇ ਹਾਂ ਨਾ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ। ਅੰਤਰਗਤ ਆਰਾਧਨਾ ਕਰਨ ਦਾ ਕੀ ਤਰੀਕਾ ਦੱਸ ਰਹੇ ਆ? ਕਹਿੰਦੇ ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ। ਕਹਿੰਦੇ ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਠਾਉ। ਸੋ ਇਸ ਕਰਕੇ ਜੋ ਸਾਨੂੰ ਤਰੀਕਾ ਦੱਸਿਆ ਜਾ ਰਿਹਾ, ਉਸ ਤਰੀਕੇ ਨੂੰ ਅਪਣਾਉਂਦੇ ਹੋਏ ਕਹਿੰਦੇ ਰਸਨਾ ਉਚਰੰਤ ਨਾਮੰ, ਰਸਨਾ ਤੁਹਾਡੀ ਬੋਲੇ, ਕਹਿੰਦੇ ਸਰਵਣੰ ਸੁਣੰਤ, ਤੇ ਕੰਨ ਜਿਹੜੇ ਉਹਨੂੰ ਸੁਣਨ ਬੋਲੇ ਹੋਏ ਨੂੰ। ਕਹਿੰਦੇ ਰਸਨਾ ਉਚਰੰਤ ਨਾਮੰ, ਸਰਵਣੰ ਸੁਣੰਤ, ਸ਼ਬਦ ਅੰਮ੍ਰਿਤ ਹੈ। ਕਹਿੰਦੇ ਅੰਮ੍ਰਿਤ ਰੂਪੀ ਸ਼ਬਦ ਹੈ, ਇਹ ਅੰਮ੍ਰਿਤ ਦੇਗਾ। ਤੇ ਜਦੋਂ ਅੰਮ੍ਰਿਤ ਆਏਗਾ ਤੇ ਫਿਰ ਕੀ ਹੋਏਗਾ? ਸਾਡਾ ਮਨ ਜਿਹੜਾ ਵਾ ਵਿਚਾਰਾਂ ਦੇ ਵਿੱਚ ਜਾਣ ਕਰਕੇ ਕਮਜ਼ੋਰ ਹੋ ਚੁੱਕਿਆ, ਉਹ ਵਿਚਾਰਾਂ ਤੋਂ ਰਹਿਤ ਹੋ ਕੇ ਜਦੋਂ ਸ਼ਬਦ ਚੋਂ ਅੰਮ੍ਰਿਤ ਆਏਗਾ ਤੇ ਇਹ ਸਾਡੇ ਅੰਦਰ ਜਿਹੜਾ ਆਤਮਿਕ ਬਲ ਆਉਣਾ ਸ਼ੁਰੂ ਹੋ ਜਾਏਗਾ। ਤੇ ਜਦੋਂ ਆਤਮਿਕ ਬਲ ਸਾਡੇ ਅੰਦਰ ਆ ਜਾਏਗਾ, ਫਿਰ ਜੋ ਵਿਚਾਰਾਂ ਦੁਆਰਾ ਸਾਨੂੰ ਧੱਕਾ ਮਾਰਦੇ ਨੇ ਪੰਜੇ, ਫਿਰ ਸਾਡਾ ਮਨ ਛੇਤੀ ਵਿਚਾਰਾਂ ਦੇ ਵਿੱਚ ਨਹੀਂ ਜਾਏਗਾ। ਸਾਡਾ ਮਨ ਵਿਚਾਰਾਂ 'ਚ ਕਿਉਂ ਛੇਤੀ ਜਾਂਦਾ? ਕਿਉਂਕਿ ਸਾਡਾ ਮਨ ਆਤਮਿਕ ਤੌਰ ਤੇ ਕਮਜ਼ੋਰ ਹੈ। ਵਿਚਾਰਾਂ ਵਿੱਚ ਰਹਿਣ ਕਰਕੇ ਕੀ ਆ, ਕਮਜ਼ੋਰ ਹੋ ਚੁੱਕਿਆ।
ਤੇ ਜਦੋਂ ਅਸੀਂ ਇਹਨੂੰ ਵਿਚਾਰਾਂ ਤੋਂ ਰਹਿਤ ਕਰ ਲੈਂਦੇ ਹਾਂ, ਸ਼ਬਦ ਨਾਲ ਜੋੜਦੇ ਹਾਂ, ਤੇ ਇਹਦੇ ਅੰਦਰ ਆਤਮਿਕ ਬਲ ਪੈਣਾ ਸ਼ੁਰੂ ਹੋ ਜਾਂਦਾ। ਫਿਰ ਅਸੀਂ ਇਹ ਖੇਡ ਦੇ ਮੈਦਾਨ ਦੇ ਵਿੱਚ ਨਿੱਤਰ ਸਕਦੇ ਹਾਂ, ਫਿਰ ਪੰਜਾਂ ਦੇ ਨਾਲ ਟਾਕਰਾ ਲੈ ਸਕਦੇ ਹਾਂ। ਜਿੰਨੀ ਦੇਰ ਤੱਕ ਅਸੀਂ ਸ਼ਬਦ ਦੀ ਆਰਾਧਨਾ ਨਹੀਂ ਕਰਦੇ, ਜਿੰਨੀ ਦੇਰ ਤੱਕ ਸਾਡੇ ਮਨ ਦੀ ਖੁਰਾਕ ਮਨ ਨੂੰ ਨਹੀਂ ਮਿਲਦੀ, ਅਸੀਂ ਆਤਮਿਕ ਤੌਰ ਤੇ ਵੀਕ ਹੋ ਜਾਂਦੇ ਹਾਂ। ਭਾਵ ਕਿ ਜੋ ਸ਼ਬਦ ਚੋਂ ਸਾਨੂੰ ਰਸ ਆਉਣਾ ਉਹ ਨਹੀਂ ਮਿਲ ਪਾਉਂਦਾ। ਮਹਾਰਾਜ ਕਹਿੰਦੇ ਨਾ, ਗੁਰਮੰਤਰ ਦ੍ਰਿੜਾਏ ਹਰ ਰਸਕ ਰਸਾਏ, ਹਰ ਅੰਮ੍ਰਿਤ ਹਰ ਮੁਖ ਚੋਏ ਜੀਓ। ਪਰ ਇਹ ਕਦੋਂ ਚੋਏਗਾ? ਹੁਣ ਗੁਰਮੰਤਰ ਤਾਂ ਅਸੀਂ ਦ੍ਰਿੜ ਕਰਦੇ ਹਾਂ, ਸਾਰੇ ਕਰਦੇ ਹਾਂ। ਮਹਾਰਾਜ ਕਹਿੰਦੇ ਗੁਰਮੰਤਰ ਦ੍ਰਿੜਾਏ ਹਰ ਰਸਕ ਰਸਾਏ, ਪਰ ਸਾਨੂੰ ਕਿਉਂ ਨਹੀਂ ਆ ਰਿਹਾ? ਕੀ ਕਾਰਨ ਆ? ਹੁਣ ਸਾਰੇ ਕਰਦੇ ਆ ਗੁਰਮੰਤਰ ਦ੍ਰਿੜ, ਕਿਉਂ ਨਹੀਂ ਆ ਰਿਹਾ? ਜਿੰਨੀ ਦੇਰ ਤੱਕ ਇਹ ਰਸਨਾ ਸੁੱਚੀ ਨਹੀਂ ਹੋ ਜਾਂਦੀ, ਕਹਿੰਦੇ ਨਾਮ ਜਪਤ ਗੋਬਿੰਦ ਕਾ ਸੂਚੀ ਭਈ ਰਸਨਾ। ਜਿੰਨਾ ਚਿਰ ਰਸਨਾ ਨੂੰ ਸੁੱਚੀ ਨਹੀਂ ਕਰ ਲੈਂਦੇ, ਜਦ ਤੱਕ ਵਿਚਾਰਾਂ ਤੋਂ ਰਹਿਤ ਹੋ ਕੇ ਜਿਹੜਾ ਵਾ ਰਿੜਕਣਾ ਨਹੀਂ ਪਾਉਂਦੇ, ਗੁਰਮੰਤਰ ਦੁਆਰਾ ਵਿਚਾਰਾਂ ਤੋਂ ਰਹਿਤ ਹੋ ਕੇ ਰਿੜਕਣਾ ਨਹੀਂ ਪਾਉਂਦੇ, ਤਦ ਤੱਕ ਮੱਖਣ ਨਹੀਂ ਖਾ ਸਕਦੇ, ਤਦ ਤੱਕ ਉਹ ਅੰਮ੍ਰਿਤ ਰਸ ਨਹੀਂ ਲੈ ਸਕਦੇ। ਕਹਿੰਦੇ ਨਾ ਕਬੀਰ ਮਾਇਆ ਡੋਲਣੀ, ਇਹ ਸਰੀਰਕ ਰੂਪੀ ਮਾਇਆ, ਸਰੀਰਕ ਰੂਪੀ ਘਰ ਆ, ਇਹਨੂੰ ਵੀ ਮਾਇਆ ਕਹਿ ਤਾ, ਦ੍ਰਿਸ਼ਟਮਾਨ ਮਾਇਆ। ਕਹਿੰਦੇ ਇਹਨੂੰ ਡੋਲਣੀ ਬਣਾ ਲੈਣਾ ਤੇ ਇਹਦੇ ਵਿੱਚ ਕੀ ਆ? ਪਵਨ ਝਕੋਲਣ ਹਾਰ। ਕਬੀਰ ਮਾਇਆ ਡੋਲਣੀ ਪਵਨ ਝਕੋਲਣ ਹਾਰ। ਕਹਿੰਦੇ ਇਸ ਤਰੀਕੇ ਦੁਆਰਾ ਜਿਹੜਾ ਵਾ ਇਹ ਮਾਇਆ ਡੋਲਣੀ, ਸਰੀਰਕ ਰੂਪੀ ਡੋਲਣੀ ਦੇ ਵਿੱਚ ਪਵਨ ਨੂੰ ਝਕੋਲਣਾ ਵਾ, ਤਰੀਕੇ ਦੱਸੀ ਵਿਧੀ ਦੇ ਮੁਤਾਬਕ। ਉਹ ਫਿਰ ਤਰੀਕਾ ਦੱਸਿਆ ਗੁਰਬਾਣੀ ਦੇ ਵਿੱਚ ਵੀ ਕਿੱਦਾਂ ਅੰਮ੍ਰਿਤ ਪੀਣਾ। ਕਹਿੰਦੇ ਕਬੀਰ ਮਾਇਆ ਡੋਲਣੀ ਪਵਨ ਝਕੋਲਣ ਹਾਰ, ਸੰਤੋ ਮਾਖਨ ਖਾਇਆ ਛਾਛ ਪੀਏ ਸੰਸਾਰ। ਛਾਛ ਲੱਸੀ, ਲੱਸੀ ਜਿਹੜੀ ਆ ਉਹ ਕਹਿੰਦੇ ਸੰਸਾਰ ਪੀ ਰਿਹਾ, ਸੰਤਾਂ ਨੇ ਮੱਖਣ ਕੱਢ ਕੇ ਖਾ ਲਿਆ। ਉਹ ਕਿੱਦਾਂ ਖਾਧਾ? ਕਹਿੰਦੇ ਨਾਮ ਨਿਰੰਜਨ ਨੀਰ ਨਰਾਇਣ, ਰਸਨਾ ਸਿਮਰਤ ਪਾਪ ਬਲਾਇਨ। ਜਦੋਂ ਫਿਰ ਅਸੀਂ ਉਹ ਨਾਮ ਦੇ ਵਿੱਚ ਧਿਆਨ ਰੱਖ ਕੇ, ਗੁਰਮੁਖ ਜਿਨ੍ਹਾਂ ਦੇ ਅੰਦਰ ਨਾਮ ਪ੍ਰਗਟ ਆ, ਤੇ ਉਹ ਸਿਮਰਨ ਕਰਦੇ ਨੇ ਦੱਸੀ ਹੋਈ ਜੁਗਤ ਦੇ ਮੁਤਾਬਕ, ਤੇ ਫਿਰ ਉਹਨਾਂ ਨੂੰ ਅੰਮ੍ਰਿਤ ਰਸ ਆਉਣਾ ਸ਼ੁਰੂ ਹੋ ਜਾਂਦਾ, ਮਨ ਦੀ ਖੁਰਾਕ ਮਨ ਨੂੰ ਮਿਲਣੀ ਸ਼ੁਰੂ ਹੋ ਜਾਂਦੀ। ਸੋ ਇਸ ਕਰਕੇ ਅਸੀਂ ਮਨ ਦੀ ਖੁਰਾਕ ਲਈਏ। ਹੁਣ ਕਮਜ਼ੋਰ ਮਨ ਦੀਆਂ ਕੀ ਨਿਸ਼ਾਨੀਆਂ ਵਾ? ਕਮਜ਼ੋਰ ਮਨ ਜਿਹੜੇ ਆ ਛੇਤੀ ਵਿਚਾਰਾਂ 'ਚ ਚਲੇ ਜਾਣਗੇ। ਜਿਹੜੇ ਕਮਜ਼ੋਰ ਮਨ ਕੀ ਹੋਏਗਾ? ਛੇਤੀ ਵਿਚਾਰਾਂ 'ਚ ਚਲੇ ਜਾਣਗੇ। ਤੇ ਜਿਹੜਾ ਵੇਖੋ ਇਧਰਲੇ ਬੰਨੇ ਕੀ ਹੁੰਦਾ ਵਾ, ਜਿੱਦਾਂ ਅਸੀਂ ਕੋਈ ਜੀਅ ਬਿਮਾਰ ਹੋ ਜਾਂਦਾ ਨਾ, ਤੇ ਅਸੀਂ ਕਹਿ ਦਿੰਦੇ ਆ ਵੀ ਜਦੋਂ ਉਹ ਜ਼ਿਆਦਾ ਖਾਣਾ ਪੀਣਾ ਵੀ ਉਹਦਾ ਛੁੱਟ ਜੇ, ਤੇ ਅਸੀਂ ਕਹਿੰਦੇ ਇਹਦਾ ਹਾਜ਼ਮਾ ਖਰਾਬ ਹੋ ਗਿਆ, ਇਹਨੂੰ ਪਚ ਨਹੀਂ ਰਿਹਾ ਕੁਝ, ਵੀ ਹੁਣ ਇਹ ਕੁਝ ਦਿਨ ਦਾ ਪ੍ਰਾਹੁਣਾ, ਹਨਾ। ਜਦੋਂ ਖਾਣਾ 'ਚ ਕੋਈ ਬੰਦਾ ਜ਼ਿਆਦਾ ਹੀ ਬਿਮਾਰ ਹੋ ਜੇ, ਤੇ ਅਸੀਂ ਕਈ ਵਾਰ ਕਹਿ ਦਿੰਦੇ ਆ ਨਾ ਵੀ ਹੁਣ ਮੁਸ਼ਕਲ ਹੀ ਹੈ ਇਹਦਾ ਬਚਾਓ, ਵੀ ਇਹ ਮਾਲਕ ਹੀ ਕਿਰਪਾ ਕਰੇ ਤੇ ਬਚ ਸਕਦਾ। ਇਸੇ ਤਰੀਕੇ ਦੇ ਨਾਲ ਸਾਡੀ ਆਤਮਿਕ ਮੌਤ ਹੋ ਜਾਂਦੀ ਆ ਜਦੋਂ ਸਾਨੂੰ ਨਾਮ ਦੀ ਭੁੱਖ ਲੱਗਣੋਂ ਹਟ ਜਾਂਦੀ ਹੈ।
ਸਾਡਾ ਭਾਵ ਕਿ ਹਾਜ਼ਮਾ ਸਹੀ ਰੱਖਣਾ ਹੀ ਵੀ ਸਾਨੂੰ ਭੁੱਖ ਲੱਗਦੀ ਰਹੇ। ਜੇ ਸਾਨੂੰ ਨਾਮ ਦੀ ਭੁੱਖ ਨਹੀਂ ਲੱਗਦੀ, ਗੁਰਮੰਤਰ ਦ੍ਰਿੜ ਕਰਦਿਆਂ ਰਸ ਨਹੀਂ ਆਉਂਦਾ, ਗੁਰਮੰਤਰ ਨਾਲ ਪਿਆਰ ਨਹੀਂ ਆ, ਤੇ ਫਿਰ ਇਹ ਸਾਡਾ ਵੀ ਹਾਜ਼ਮਾ ਜਿਹੜਾ ਵੀਕ ਆ, ਫਿਰ ਅਸੀਂ ਮਨ ਕਰਕੇ ਬਿਮਾਰ ਆ, ਕਿਉਂਕਿ ਬਿਮਾਰ ਬੰਦਾ ਜਿਹੜਾ ਜ਼ਿਆਦਾ ਹੋ ਜਿਹਨੂੰ ਭੁੱਖ ਨਹੀਂ ਲੱਗਦੀ, ਹਨਾ। ਮਹਾਰਾਜ ਕਹਿੰਦੇ ਸਾਚੇ ਨਾਮ ਕੀ ਲਾਗੇ ਭੂਖ, ਉਤ ਭੂਖੈ ਖਾਏ ਚਲੀਏ ਦੂਖ। ਕਹਿੰਦੇ ਇਹਦੀ ਭੁੱਖ ਲੱਗਣੀ ਚਾਹੀਦੀ ਹੈ। ਸੋ ਜਿਹਨੂੰ ਤਾਂ ਲੱਗਦੀ ਭੁੱਖ, ਤੇ ਫਿਰ ਉਹ ਜੋ ਆਤਮਿਕ ਤੌਰ ਤੇ ਬਲਵਾਨ ਹੋ ਜਾਂਦਾ। ਤੇ ਕੋਈ ਵੀ ਖੇਡ ਆ, ਉਹ ਦੋ ਤਰੀਕਿਆਂ ਨਾਲ ਜਿੱਤੀ ਜਾਂਦੀ ਹੈ, ਇੱਕ ਤਾਂ ਬਲ ਦੇ ਦੁਆਰਾ ਤੇ ਇੱਕ ਬਲ ਦੇ ਨਾਲ ਹੋਰ ਕੀ ਚਾਹੀਦਾ ਵਾ? ਜੁਗਤ। ਬਲ ਤੇ ਜੁਗਤ ਦੋਵਾਂ ਦਾ, ਦੋਵੇਂ ਚੀਜ਼ਾਂ ਜਿੱਥੇ ਹੋਣਗੀਆਂ ਉੱਥੇ ਹੀ ਖੇਡ ਜਿੱਤ ਸਕਦੇ ਹਾਂ। ਤੇ ਬਲ ਕਿਹੜਾ ਹੀ ਲੈਣਾ? ਆਤਮਿਕ ਬਲ। ਤੇ ਜੁਗਤ ਕਿਹੜੀ ਲੈਣੀ ਆ? ਗੁਰਬਾਣੀ ਗੁਰੂ ਤੋਂ। ਜੁਗਤ ਕਿੱਥੋਂ ਲੈਣੀ ਆ? ਗੁਰਬਾਣੀ ਗੁਰੂ ਤੋਂ। ਮਹਾਰਾਜ ਕਹਿੰਦੇ ਨਾ, ਸੱਚ ਤਾਂ ਪਰ ਜਾਣੀਏ ਜਾਂ ਜੁਗਤ ਜਾਣੇ ਜੀਉ। ਤੇ ਪਹਿਲੀ ਜੁਗਤ ਸਾਨੂੰ ਉਹਨਾਂ ਦੱਸ ਦਿੱਤੀ, ਕਹਿੰਦੇ ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ। ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਇੱਥੇ ਕਹਿੰਦੇ ਪਹਿਲਾਂ ਕਹਿੰਦੇ ਧੁਨ ਮੈਂ ਧਿਆਨ, ਜਦੋਂ ਧੁਨ ਦੇ ਅੰਦਰ ਧਿਆਨ ਰੱਖਿਆ, ਮਨ ਧਿਆਨ ਰੂਪ ਹੋ ਗਿਆ, ਫਿਰ ਕਹਿੰਦੇ ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਜਦੋਂ ਮਨ ਧਿਆਨ ਰੂਪ ਹੋ ਜਾਂਦਾ, ਫਿਰ ਕਹਿੰਦੇ ਧਿਆਨ ਰੂਪ ਹੋਏ ਆਸਣ ਪਾਵੇ, ਫਿਰ ਮਨ ਜਿਹੜਾ ਵਾ ਆਸਣ ਦੀ ਪ੍ਰਾਪਤੀ ਕਰ ਪਾਉਂਦਾ, ਆਪਣੇ ਨਿੱਜ ਘਰ 'ਚ ਬੈਠ ਪਾਉਂਦਾ, ਥਿਰ ਘਰ 'ਚ ਬੈਠ ਪਾਉਂਦਾ। ਜਦ ਤੱਕ ਮਨ ਧਿਆਨ ਰੂਪ ਨਹੀਂ ਹੋ ਜਾਂਦਾ, ਤਦ ਤੱਕ ਮਨ ਦਾ ਆਪਣੇ ਘਰ 'ਚ ਆਸਣ ਨਹੀਂ ਲੱਗ ਸਕਦਾ।